ਤਾਂ ਤੇਰਾ ਕਸੂਰ ਕੀ ਆ? ਨਹੁੰ ਤੂੰ ਮੇਰੀ ਆ ਕਿ ਉਹਦੀ ਆ?
ਤੇ ਮੰਮੀ ਮੈਂ ਕੀ ਕਿਹਾ ਵਾ ਦੱਸ, ਮੈਂ ਤਾਂ ਕੋਈ ਗੱਲ ਕੀਤੀ ਨਹੀਂ ਆ।
ਕੀਤੀ ਕਿਉਂ ਨਹੀਂ ਗੱਲ ਤੂੰ?
ਕੀ ਕਿਹਾ ਮੈਂ?
ਤੂੰ ਉਹਨਾਂ ਵੱਲ ਦੀਆਂ ਗੱਲਾਂ ਕਰੀ ਜਾਨੀ ਸੀ ਬਸ।
ਬਾਂਹ ਮਰੋੜ ਕੇ ਰੱਖਤੀ ਤੁਸੀਂ ਮੇਰੀ।
ਬਹੁਤ ਤੇਰੀ ਬਾਂਹ ਮਰੋੜੀ ਗਈ ਆ ਤੇਰੀ।
ਗਲਤੀਆਂ ਤੁਹਾਡੀਆਂ ਆਪਣੀਆਂ, ਜਾਣ ਜਾਣ ਪੰਗੇ ਤੁਸੀਂ ਲੈਨੇ ਉਹਨਾਂ ਨਾਲ। ਤੇ ਮੇਰੇ ਹੱਡ ਸੇਕ ਨੂੰ ਉਹਦਾ ਤੁਸੀਂ ਵੱਖਰੇ।
ਕਾਹਦੇ ਮੈਂ ਪੰਗੇ ਲੈਨੀ ਆ? ਤੈਨੂੰ ਤਾਂ ਉੱਥੇ ਮੌਕਾ ਮਿਲਿਆ ਸੀ ਮੈਨੂੰ ਗੱਲਾਂ ਕਰਨ ਦਾ, ਤੈਨੂੰ ਸ਼ਰਮ ਨਾ ਆਈ ਤੈਨੂੰ ਉਹਨਾਂ ਸਾਹਮਣੇ ਗੱਲਾਂ ਕਰਦੀ ਨੂੰ?
ਮੰਮੀ ਮੈਂ ਗੱਲ ਕੀਤੀ ਕੀ ਹੈ, ਦੱਸੋ ਤਾਂ ਸਹੀ।
ਕੀ ਨਹੀਂ ਕੀਤੀ ਤੂੰ ਗੱਲ? ਮੰਮੀ ਤੇਰਾ ਕਸੂਰ ਵਾ, ਮੰਮੀ ਏਦਾਂ ਵਾ, ਮੰਮੀ ਮਾਫੀ ਮੰਗ ਲਾ। ਕਾਹਦੇ ਵਾਸਤੇ ਮੈਂ ਉਹਨਾਂ ਕੋਲ ਮਾਫੀ ਮੰਗਾ ਭਲਾ?
ਤੇ ਤੁਸੀਂ ਪਤਾ ਕਿਉਂ ਕੀਤੇ ਸੀ ਉਦੋਂ ਨੂੰ? ਪਹਿਲਾਂ ਤੁਸੀਂ ਮੈਨੂੰ ਦੱਸੋ ਹਾਂ।
ਜਾ ਮੈਂ ਕੀਤਾ ਈ ਓ।
ਜੇ ਮੈਂ ਨਹੀਂ ਬੋਲਣ ਦੀ ਤੇ
ਮੈਂ ਉਹਨਾਂ ਕੋਲ ਡਰਦੀ ਆ ਕਿ ਤੇਰੇ ਕੋਲ ਡਰਦੀ ਆ?
ਪਹਿਲਾਂ ਸਾਰਾ ਕੂੜਾ ਉਹਨਾਂ ਦੇ ਵਿਹੜੇ ਵੱਲ ਕਰੀ ਜਾਂਦੇ, ਕਿਉਂ ਕਰਦੇ ਆ? ਕਪੱਤ ਤੇ ਜਾਣ ਕੇ ਲੈਨੇ ਤੁਸੀਂ।
ਮੈਂ ਏਦਾਂ ਹੀ ਕਪੱਤ ਕਰਨਾ, ਤੂੰ ਚੁੱਪ ਕਰਕੇ ਤੇ ਬੈਠੀ ਰਿਹਾ ਕਰ ਚੰਗਾ।
ਤੇ ਫਿਰ ਨਜਿੱਠ ਲਿਆ ਕਰੋ ਇਕੱਲੇ ਹੀ, ਅਸੀਂ ਨਹੀਂ ਜਾਣਾ।
ਨਜਿੱਠ ਲੂੰਗੀ। ਤੂੰ ਨਾ ਨਾ ਜਾਂਦੀ ਨਾਲ, ਤੂੰ ਕਾਹਦੇ ਵਾਸਤੇ ਗਈ ਸੀ?
ਉਹੀ ਵੀ ਸਾਡੇ ਵੀ ਤੁਸੀਂ ਕਿਹੜੀ ਰਿਸ਼ਤੇਦਾਰੀ ਖਰਾਬ ਕਰਨ ਦੇ ਆ।
ਬੱਲੇ ਬੱਲੇ ਬੱਲੇ, ਤੇਰੀ ਤੇ ਬਹੁਤ ਰਿਸ਼ਤੇਦਾਰੀ ਮੈਨੀ ਆ, ਭੈਣ ਜੂਆ ਤੇਰੀ।
ਚੱਲ ਮੰਮੀ ਭੈਣ ਤੇ ਨਹੀਂ ਆ, ਤੇ ਗਵਾਂਢ ਸਾਰਿਆਂ ਤੋਂ ਪਹਿਲਾਂ ਹੁੰਦਾ ਵਾ, ਭੈਣਾਂ ਤੋਂ ਵੀ ਪਹਿਲਾਂ ਤੇ ਭਰਾਵਾਂ ਤੋਂ ਵੀ ਪਹਿਲਾਂ।
ਤੇ ਫਿਰ ਉਧਰ ਹੀ ਚੱਲ ਜਾ, ਬਹਿ ਜਾ ਜਾ ਕੇ ਉਧਰ, ਜੇ ਤੈਨੂੰ ਗਵਾਂਢ ਚੰਗਾ ਲੱਗਦਾ, ਮੈਂ ਨਹੀਂ ਚੰਗੀ ਲੱਗਦੀ ਤੇ।
ਤੇ ਤੁਸੀਂ ਮੈਨੂੰ ਦੱਸੋ ਵੀ ਜਿਹੜੀ ਸਗਾਤ ਵਾਲੀ ਗੱਲ ਵਾ, ਤੁਸੀਂ ਕੀਤੀ ਹੋਊ ਜਾ ਕੇ ਤਾਂ ਅਗਲੀ ਕਹਿਣ ਡਈ ਆ, ਤੁਸੀਂ ਕੋ ਕੀਤੀ?
ਜਾ ਕੀਤੀ ਓ ਮੈਂ।
ਬਸ ਫਿਰ ਕਸੂਰ ਤੇ ਸਾਰਾ ਤੁਹਾਡਾ।
ਉਹ ਹੈਗੀ ਸਗਾਤ ਵਾ ਨਾ, ਉਹ ਘਰਦਿਆਂ ਨੂੰ ਟਿਕਣ ਦਿੰਦੀ ਤੇ ਨਾ ਉਹ ਸਾਨੂੰ ਟਿਕਣ ਦੇਣ ਡਈ ਕਿਤੇ।
ਉਹ ਮੰਮੀ ਤੁਸੀਂ ਮੈਨੂੰ ਹੀ- ਮੈਂ ਹੀ ਤੁਹਾਡੀਆਂ ਘਰ ਦੇ ਵਿੱਚ ਜਰ ਲੈਨੀ ਆ, ਸਗਾਤ ਵੀ ਤਾਂ ਸਭ ਕੁਛ ਸੁਣ ਲੈਨੀ ਆ, ਆਂਢ ਗੁਆਂਢ ਨਹੀਂ ਸੁਣਦਾ।
ਪਤਾ ਨਹੀਂ ਕਿੱਥੋਂ ਲੈਂਦੀ ਆ ਇਹਨਾਂ ਨੇ। ਨਹੀਂ ਮੈਂ ਤੇ ਏਦਾਂ ਹੀ ਸੁਣਾਉਣੀਆਂ ਹੀ ਓ, ਜੇ ਸੁਣਨੀਆਂ ਸੁਣਨ, ਜੇ ਨਹੀਂ ਸੁਣਨੀਆਂ ਨਾ ਤੇ ਕੰਧ ਕੱਢ ਲੈਣ।
ਨਾ। ਤੇ ਕੋਈ ਨਹੀਂ, ਜਾਇਓ ਕੱਲੇ ਮੱਥਾ ਰੰਗਾ ਕੇ ਆਇਓ ਹੁਣ ਜਦੋਂ ਮ- ਨਾ।
ਉਹਨੂੰ ਕਈ ਰੰਗ ਕੇ ਦੱਸੇ, ਉਹਦੇ ਵੱਲ ਵੇਖ ਕੇ ਤੇਰੀ ਵੀ ਜ਼ਬਾਨ ਡੈ ਪਈ ਨਾ ਚੱਲਣ, ਇਸੇ ਕਰਕੇ ਤੈਨੂੰ ਮੈਂ ਉੱਥੋਂ ਠਾਲ ਕੇ ਲਿਆਈ ਆ।
ਤੇ ਮੰਮੀ ਜਦੋਂ ਮੈਂ ਉੱਥੇ ਕੋਈ ਗੱਲਬਾਤ ਕੀਤੀ ਨਹੀਂ ਵੱਧ ਘੱਟ, ਤੇ ਤੁਸੀਂ ਕਿਉਂ ਮੈਨੂੰ ਇੰਨਾ ਬੋਲਣ ਦੇ ਆ?
ਕਿਉਂ ਨਹੀਂ ਵੱਧ ਘੱਟ ਕੀਤੀ ਤੂੰ? ਕਰਨ ਤੇ ਡਈ ਸੀ ਉੱਥੇ।
ਤੇ ਮੈਂ ਸੱਚ ਹੀ ਬੋਲਿਆ, ਕੋਈ ਝੂਠ ਤੇ ਨਹੀਂ ਕਿਹਾ।
ਬਹੁਤ ਸੱਚ ਬੋਲਿਆ ਤੂੰ, ਜਾ ਜਾ ਕੇ ਤੇ ਆਪਣਾ ਕੰਮ ਕਰ। ਬੋਲਿਆ ਇਹਨੇ ਸੱਚ ਕਿਤੇ।
ਆ ਮੰਮੀ ਬਸ ਏਦਾਂ ਕਰ ਛੱਡਿਆ ਕਰੋ ਮੁੜ ਕੇ ਚੰਗਾ।
ਨੀ ਜਾ ਜਾ ਤੁਰੀ ਜਾ,
ਮੈਂ ਤਾਂ ਇਸੇ ਕੰਮ ਜੋਗੀ ਰਹੀ ਇੱਥੇ।
ਮੇਰੇ ਕੋ ਐਵੇਂ ਨਾ ਹੁਣ ਖਾ ਕੇ ਨਾ ਬਹਿ ਜੀ।
ਨਾ।
ਕਿੱਡੀ ਲੱਗੀ ਉਹਨਾਂ ਦੀ ਹਮਾਇਤਣ ਬਣਨੇ ਵੀ ਤੂੰ ਸ਼ਰਮ ਕਰ ਕੁਛ, ਤੂੰ ਮੇਰੇ ਵੱਲ ਦੀ ਗੱਲ ਕਰ ਤੇ ਉਹਨਾਂ ਵੱਲ ਦੀ ਡਈ ਸਗੋਂ ਹੀ ਮੰਮੀ ਮਾਫੀ ਮੰਗ ਲਾ। ਮੰਗਦੀ ਆ ਮੈਂ ਮਾਫੀ, ਅੱਜ ਮੈਂ ਉਹਨਾਂ ਕੋ ਮੰਗਾ, ਕੱਲ ਨੂੰ ਮੈਂ ਤੇਰੇ ਕੋ ਮੰਗਾ। ਮੈਂ ਤੇ ਕਦੀ ਵੀ ਨਹੀਂ ਮਾਫੀ ਮਾਫੀ ਮੰਗ ਉਹਨਾਂ ਕੋ, ਮਾਫੀ ਮੰਗਦੀ ਮੇਰੀ ਜੁੱਤੀ, ਮੈਂ ਤੇ ਕਦੀ ਵੀ ਨਹੀਂ ਮੰਗਦੀ ਮਾਫੀ। ਜੇ ਮੈਂ ਮਾਫੀਆਂ ਮੰਗਣ ਲੱਗਾ ਤੇ ਫਿਰ ਮੈਂ ਸਾਰੇ ਆਂਢ ਗੁਆਂਢਾਂ ਕੋ ਮਾਫੀਆਂ ਹੀ ਮੰਗਦੀ ਰਵਾਂ। ਪੱਠੇ ਵੀ ਕੁਤਰਨ ਵਾਲੇ ਆ, ਪਤਾ ਨਹੀਂ ਕਿੱਥੇ ਚਲ ਗਿਆ ਵਾ ਇਹ, ਨਾ ਪਾਏ ਹੀ ਆ ਉਹਨਾਂ ਨੂੰ। ਨੀਰਪਿੰਦਰ ਗੱਲ ਸੁਣ ਮੇਰੀ, ਲਵਲੀ ਕਿੱਥੇ ਗਿਆ ਵਾ?
ਹਾਂਜੀ ਮੰਮੀ ਉਹਨਾਂ ਦਾ ਨਹੀਂ ਮੈਨੂੰ ਪਤਾ ਹੈਗਾ ਕਿੱਥੇ ਗਏ ਆ, ਦੱਸ ਕੇ ਨਹੀਂ ਗਏ ਹੈਗੇ। ਕਿਉਂ?
ਦੱਸ ਕੇ ਨਹੀਂ ਗਏ ਤੇ ਆ ਪੱਠੇ ਵੀ ਪਾਉਣ ਵਾਲੇ ਇਹਨਾਂ ਨੂੰ, ਆ ਕੁਤਰਨ ਵਾਲੇ ਆ। ਉਹ ਵਿਚਾਰੀਆਂ ਵੇਖ ਕਿੱਦਾਂ ਡਿੰਗਣ ਡਈਆਂ ਵਾ। ਤੇ ਮੈਂ ਤੇ ਹੁਣ ਚੱਲੀ ਆ ਸ਼ਹਿਰ ਨੂੰ, ਦੋ ਕੁ ਚੀਜ਼ਾਂ ਹੀ ਲਿਆਉਣ ਵਾਲੀਆਂ।
ਤੇ ਮੰਮੀ ਪੱਠੇ ਹੁਣ ਮੈਂ ਥੋੜਾ ਪਾਉਣੇ ਆ, ਕੋਈ ਨਹੀਂ ਆਉਂਦੇ ਆ ਬਾਹਰੋਂ ਤੇ ਪਾ ਲੈਂਦੇ ਆ।
ਹਾਏ ਹਾਏ, ਨੀ ਤੂੰ ਕਿਉਂ ਨਹੀਂ ਪਾਉਣੇ? ਤੂੰ ਦੁੱਧ ਨਹੀਂ ਪੀਂਦੀ?
ਮੰਮੀ ਜੇ ਦੁੱਧ ਘੁੱਟ ਪੀ ਲੈਨੀ ਆ ਤੇ ਮੇਰੇ ਹੱਡਾਂ ਚੋਂ ਕੱਢਣਾ ਵਾ ਹੁਣ ਉਹ?
ਨੀ ਹੱਡਾਂ ਚੋਂ ਨਹੀਂ ਮੈਂ ਕੱਢਣ ਦੀ ਗੱਲ ਕਰਨ ਡਈ, ਮੈਂ ਇਹ ਕਹਿਣ ਡਈ ਆ ਵੀ ਜੇ ਦੁੱਧ ਪੀਣਾ ਵਾ ਤੇ ਕੰਮ ਵੀ ਕਰਨਾ ਹੀ ਪੈਣਾ ਵਾ। ਹੁਣ ਉਹਦਾ ਪਤਾ ਨਹੀਂ ਉਹ ਕਿੱਥੇ ਗਿਆ, ਮੈਂ ਸ਼ਹਿਰ ਨੂੰ ਜਾਣਾ ਸੀ, ਉੱਥੇ ਲਾਗੇ ਨਾਲੇ ਮਾਸੀ ਆ ਤੇਰੀ, ਕਿੰਨਾ ਚਿਰ ਹੋ ਗਿਆ ਉਹਦੇ ਕੋਲ ਗਈ ਨੂੰ, ਨਾਲੇ ਮੈਂ ਉੱਥੋਂ ਹੋ ਕੇ ਆਉਣਾ ਵਾ ਘੜੀ ਕੁ।
ਤੇ ਮੰਮੀ ਮੰਮੀ ਤੁਹਾਨੂੰ ਪਤਾ ਸਹੀ ਵੀ ਜੇ ਹੁਣ ਨਹੀਂ ਘਰ ਹੈਗੇ ਤੇ ਤੁਸੀਂ ਲਾਗੋਂ ਕਰਾ ਹੀ ਦਓ ਹਾਂ ਥੋੜਾ ਬਹੁਤਾ, ਤੇ ਸ਼ਹਿਰ ਠਹਿਰ ਕੇ ਚੱਲ ਜਿਓ, ਸਾਰਾ ਦਿਨ ਪਿਆ ਵਾ ਹਲੇ।
ਹਾਏ ਹਾਏ, ਨੀ ਨਿੱਕੀਆਂ ਨਿੱਕੀਆਂ ਚੀਜ਼ਾਂ ਲੈਂਦਿਆਂ ਕਿੰਨਾ ਹੀ ਟਾਈਮ ਲੱਗ ਜਾਂਦਾ ਵਾ ਉੱਥੇ। ਤੇ ਮੈਂ ਤੈਨੂੰ ਦੱਸਿਆ ਤਾਂ ਹੈਗਾ ਵੀ ਮੈਂ ਘੜੀ ਕੁ ਉਹਦੇ ਕੋਲ ਵੀ ਜਾਣਾ, ਮਾਸੀ ਤੇਰੀ ਕੋਲ।
ਮੰਮੀ ਮੇਰੀ ਵੀ ਇੱਕ ਦੋ ਚੀਜ਼ ਲਿਆਉਣ ਵਾਲੀ ਸੀ ਲੈ।
ਨੀ ਮੈਨੂੰ ਨਹੀਂ ਪਤਾ, ਤੂੰ ਨਾ ਹੁਣ ਏਦਾਂ ਨਾ ਕਰੀ ਜਾ, ਤੂੰ ਚੁੱਪ ਕਰਕੇ ਤੇ ਇਹਨਾਂ ਨੂੰ ਪਹਿਲਾਂ ਪਾਣੀ ਪੂਣੀ ਢਾਲਾ ਤੇ ਆ ਪੱਠੇ ਪਾ ਦੀ ਜਿਹੜੇ ਹੈਗੇ ਤੇ ਇਹਨਾਂ ਨੂੰ ਕੁਤਰਦੀ।
ਤੇ ਮੰਮੀ ਸ਼ਹਿਰ ਹੀ ਜਾਣਾ, ਮੇਰੀ ਵੀ ਲੈ ਆਇਓ, ਦੋ ਕੁ ਚੀਜ਼ਾਂ ਲਿਆਉਣ ਵਾਲੀਆਂ ਸੀ।
ਇੱਕ ਤਾਂ ਤੇਰੀਆਂ ਪਹਿਲਾਂ ਹੀ ਚੀਜ਼ਾਂ ਲਿਆਉਣ ਵਾਲੀਆਂ ਹੁੰਦੀਆਂ ਵਾ, ਜੇ ਮੈਂ ਸੂਟ ਲੈਣ ਚੱਲ ਜਾਂਦੀ ਤੇ ਤੇਰਾ ਸੂਟ ਲਿਆਉਣ ਵਾਲਾ, ਜੇ ਹੁਣ ਮੈਂ ਕਹਿਤਾ ਵਾ ਵੀ ਅ, ਚੀਜ਼ਾਂ ਲਿਆਉਣ ਵਾਲੀਆਂ ਤੇ ਹੁਣ ਤੇਰੀਆਂ ਚੀਜ਼ਾਂ ਲਿਆਉਣ ਵਾਲੀਆਂ ਵਾ।
ਚੱਲ ਕੋਈ ਨਹੀਂ, ਜਾਓ ਤੁਸੀਂ, ਮੈਂ ਨਹੀਂ ਮੰਗਾਉਂਦੀ।
ਨਾਲੇ ਤੂੰ ਚੀਜ਼ਾਂ ਲਿਆ ਕੇ ਕਰਨੀਆਂ ਵਾ, ਵਿਆਹ ਨੀਗਾ ਤੂੰ ਜਾਣਾ। ਜੇ ਤੂੰ ਵੀ ਚੱਲ ਗਈ ਤੇ ਮਗਰੋਂ ਇਹਨਾਂ ਵੱਲ ਕਿੰਨੇ ਵੇਖਣਾ ਵਾ, ਸਾਨੂੰ ਤੇ ਦੋਵਾਂ ਨੂੰ ਜਾਣਾ ਹੀ ਪੈਣਾ ਵਾ। ਤੇ ਤੂੰ ਇਹਨੂੰ ਛੱਡ ਦੇ ਇੱਥੇ ਭਾਰੀ ਨੂੰ ਤੇ ਇੱਧਰ ਆ ਪਹਿਲਾਂ ਤੇ ਆ ਕੰਮ ਕਰ ਆ ਕੇ, ਤੇ ਮੈਂ ਹੁਣ ਚੱਲੀ ਓ।
ਕੋਈ ਨਹੀਂ ਕਰ ਲੈਣੀ, ਜਾਓ ਤੁਸੀਂ।
ਚੰਗੀ ਤਰ੍ਹਾਂ ਹੁਣ ਕਰੀ।
ਚੰਗੀ ਤਰ੍ਹਾਂ ਹੀ ਕਰੂੰਗੀ। ਹਾਲੇ ਮੈਂ ਦੱਸ ਘਰ ਦਾ ਕਰਨ ਦਈ ਆ ਤੇ ਹੁਣ ਡੰਗਰਾਂ ਦਾ ਵੀ ਮੈਨੂੰ ਦੱਸਤਾ ਵਾ ਵੀ ਆ ਵੀ ਕੰਮ ਤੇਰੇ ਵਾਸਤੇ ਹੀ ਰੱਖਿਆ ਈ ਆ। ਦੱਸ ਉਹ ਵੀ ਨਹੀਂ ਬਾਹਰੋਂ ਆਏ, ਉਹਨਾਂ ਨੂੰ ਵੀ ਚੰਗਾ ਭਲਾ ਪਤਾ ਵਾ ਕਿ ਪੱਠੇ ਡੰਗਰਾਂ ਨੂੰ ਪਾਉਣ ਵਾਲੇ ਆ ਤੇ ਮੈਂ ਉਹੀ ਕੰਮ ਕਰ ਲਾਂ। ਪਤਾ ਨਹੀਂ ਉਹ ਵੀ ਕੀ ਕਰਦੇ ਰਹਿੰਦੇ ਤੇ ਕੀ ਨਹੀਂ ਕਰਦੇ। ਹੁਣ ਇਹ ਮੈਂ ਸ਼ਹਿਰ ਜਾਣਾ ਵਾ, ਉੱਥੇ ਹੀ ਮੈਂ ਤੇਰੀ ਮਾਸੀ ਕੋਲ ਜਾਣਾ ਵਾ, ਕੀ ਪਤਾ ਕਿੱਥੇ ਕਿੱਥੇ ਜਾਣਾ ਤੇ ਕਿੱਥੇ ਨਹੀਂ ਜਾਣਾ। ਤੇ ਜੇ ਮੈਂ ਨਾ ਲੱਲਿਆ ਵਾ ਵੀ ਮੇਰੀ ਇੱਕ ਦੋ ਚੀਜ਼ ਲੈ ਆਇਓ, ਮੇਰੇ ਵੱਲ ਤਾਂ ਰੋਣਾ ਹੀ ਪੈ ਗਿਆ, ਰੋਣ ਹੀ ਡੈ ਪਈ ਉੱਥੇ ਹੀ ਵੀ ਨਾ ਤੇਰੇ ਜੋਗਾ ਹੈ ਨਹੀਂ ਕੱਖ ਵੀ, ਆਹ ਕੰਮ ਹੈਗਾ ਹੀ ਮੇਰੇ ਵਾਸਤੇ ਵੀ ਆਹ ਕਰੀ ਜਾ ਤੂੰ, ਇਹੋ ਕੋਈ ਆ ਕਰਮਾਂ 'ਚ। ਤੇ ਹੁਣ ਏਦਾਂ ਕਰਦੀ ਇਹਨੂੰ ਰਹਿਣ ਦਾ ਇੱਥੇ ਹੀ ਤੇ ਕਰਾਂ ਫਿਰ ਇੱਧਰ ਹੀ ਹੁਣ ਕੁਛ।
ਇੱਕ ਤੇ ਭਾਰੇ ਹੀ ਬੜੇ ਆ। ਆ ਗੱਲ ਸੁਣਿਓ ਮੜੀ ਜੀ।
ਹਾਂ, ਕੀ ਲੱਗੀ ਆ ਕਰਨ ਤੂੰ?
ਕਰਨਾ ਕੀ ਆ, ਪੱਠੇ ਮੜੇ ਜੇ ਇੱਥੇ ਕਰਾ ਦਿਓ ਹਾਂ, ਕੁਤਰਨ ਵਾਲੇ ਸੀ ਤੇ ਡੰਗਰ ਵਿਚਾਰੇ ਕਦੋਂ ਦੇ ਡਏ ਆ, ਤੇ ਤੁਸੀਂ ਕਿੱਥੇ ਗਏ ਸੀ?
ਤੇ ਆ ਮਾਂਜਾ ਕਿਹਨੇ ਮਾਰਿਆ ਵਾ?
ਮਾਂਜਾ ਮੈਂ ਹੀ ਮਾਰਿਆ, ਹੋਰ ਕਿੰਨੇ ਮਾਰਨਾ ਸੀ?
ਉਹ ਚੱਲ ਆ ਵੀ ਸੁੱਖ ਹੋ ਗਿਆ ਜਿਹੜਾ ਤੂੰ ਆ ਵੀ ਕੰਮ ਕਰਨ ਲੱਗ ਪਈ। ਤੇ ਆ ਮੈਂ ਤੈਨੂੰ ਖੋਲ ਦਿੰਦਾ ਤੇ ਕੁਤਰਦੇ ਹਾਂ ਯਾਰ।
ਲੈ ਦੱਸ।
ਉਹ ਮੈਂ ਮੁੰਡੇ ਨਾਲ ਚੱਲਿਆ ਸੀ ਮਾੜਾ ਜਿਹਾ ਕਿਸੇ ਬੰਨੇ ਨੂੰ, ਤੇ ਮੈਂ ਤਾਂ ਹੀ ਘਰ ਨੂੰ ਆਇਆ, ਮੈਂ ਕੁਤਰ ਦਿੰਦਾ ਵਾ ਤੇ ਚੱਲ ਜੇ ਲੱਗੀ ਆ ਨਾ ਤੇ ਮੈਂ ਤੈਨੂੰ ਖੋਲ ਦਿੰਦਾ ਵਾ।
ਪੱਠੇ ਤੁਸੀਂ ਕੁਤਰ ਦੋ ਹਾਂ। ਹਾਏ ਰੱਬਾ, ਮੇਰਾ ਹਾਲੇ ਰਸੋਈ 'ਚ ਕੰਮ ਕਿੰਨਾ ਪਿਆ, ਭਾਂਡੇ ਸਾਫ਼ ਕਰਨ ਵਾਲੇ ਆ।
ਉਹ ਚੱਲ ਤੂੰ ਕਿਹੜਾ ਦਫ਼ਤਰੇ ਜਾਣਾ ਵਾ, ਘਰੇ ਹੀ ਰਹਿਣਾ ਵਾ ਮੁੜ ਕੇ। ਮੈਂ ਖੋਲ ਤੈਨੂੰ ਦਿੰਦਾ ਵਾ।
ਆਪ ਤੁਸੀਂ ਮਾਂ ਪੁੱਤ ਰਹੋ ਹਾਂ ਵਿਹਲੇ ਤੇ ਮੈਨੂੰ ਫਾਇਲ ਲਾਇਆ ਵਾ।
ਮੰਮੀ ਕਿੱਥੇ ਆ?
ਮੰਮੀ ਵੀ ਕਹਿੰਦੀ ਮੈਂ ਸ਼ਹਿਰ ਚੱਲੀ ਆ।
ਉਹ ਕੋਈ ਗੱਲ ਨਹੀਂ, ਜਾਂਦੀ ਆ ਤੇ ਜਾਣ ਦੇ ਤੂੰ, ਮਾਂਜਾ ਤੇ ਵੱਜ ਗਿਆ ਵਾ ਤੇ ਆ ਮੈਂ ਤੈਨੂੰ ਤਾਰ ਜੀ ਲਾ ਦਿੰਦਾ ਵਾ ਉੱਥੋਂ ਤੇ ਕੁਤਰ ਦੀ।
ਹਾਏ ਹਾਏ, ਕੁਦਰ ਦੋ ਹਾਂ, ਦੱਸ ਤੁਸੀਂ ਵੀ ਇਦਾਂ ਡੈ ਪਏ ਆ ਕਰਨ।
ਉਹ ਖੋਲ ਖੋਲ ਗਾ, ਕੁਤਰਦੀ ਗਾ। ਮੈਂ ਚੱਲਿਆ ਹੁਣ ਮੁੰਡੇ ਨਾਲ, ਉਦਾਂ ਮੈਂ ਅੰਦਰ ਜਾਣਾ ਸੀ ਤੇ ਹੁਣ ਮੈਂ ਚੱਲਿਆ, ਉਹ ਵਿਚਾਰਾ ਬਾਹਰ ਖਲੋਤਾ, ਮੈਂ ਪੱਠੇ ਕੁਤਰ ਕੇ ਤੇ ਆ ਗਿਆ ਸੀ। ਤੇ ਯਾਰ ਐਵੇਂ ਉਹ ਗੱਲ ਵਿੱਚ ਟੋਕੀ ਜਾਣਾ ਹੁੰਦਾ।
ਮੜਾ ਜਿਹਾ ਕਰਾ ਦੋ ਹਾਂ ਦੱਸ ਨਾਲ।
ਉਹ ਕਰਦੇ ਕਰਦੇ ਗਾ।
ਸਿਆਪਾ ਖਾਨਾ ਮੇਰੇ ਭਾ ਦਾ ਹੀ ਪਾਇਆ ਹੋਵੇ ਇਹਨਾਂ ਨੇ, ਹੁਣ ਨਾ ਮੇਰੇ ਕੋਲ ਕੁਤਰੇ ਜਾਣ ਤੇ ਨਾ ਹੋਰ। ਅੱਜ ਮੈਂ ਫਾਹ ਹੀ ਪਾ ਲਿਆ ਵਾ ਡੰਗਰਾਂ ਦਾ ਨਾਂ ਲੈ ਕੇ।
ਸੰਦੀਪ, ਕੀ ਕਰਨ ਡਈ ਆ?
ਕੁਝ ਨਹੀਂ ਮੰਮੀ, ਸਰਾਣੇ ਚੜਾਉਣ ਡਈ ਆ ਜੋ।
ਆ ਥੋੜੇ ਜਿਹੇ ਚੌਲ ਚੁਣਦੇ ਹਾਂ ਤੇ ਮੈਂ ਆਨੀਆਂ ਵੇਲੀਆਂ ਜਰਾ ਹੋਵਾਂ, ਪਾਣੀ ਡਾਵਾਂ ਡੰਗਰਾਂ ਨੂੰ।
ਠੀਕ ਹੈ ਮੰਮੀ, ਕੋਈ ਨਹੀਂ, ਚੁਣ ਦਿੰਨੀ।
ਆਹ ਚੁਣ ਕੇ ਤੇ ਰਾਤ ਨੂੰ ਨੂੰ ਧਾਰੀ ਦਈ ਤੂੰ।
ਠੀਕ ਆ। ਕੀ ਆ, ਚਾਰ ਦਿਨ ਕੰਮ ਕਰ ਲਿਆ ਤੇ ਮਗਰ ਹੀ ਪੈ ਗਏ ਆ, ਆਹ ਕੰਮ ਕਰਦੇ, ਉਹ ਕਰਦੇ। ਦੱਸ ਮੈਂ ਵਿਹਲੀ ਆ ਇੱਥੇ? ਮੇਰੇ ਕੋਲ ਨਹੀਂ ਹੁੰਦਾ ਕੰਮ। ਕੰਮ ਕਰਦੇ, ਕੰਮ ਕਰਦੇ। ਉਹ ਤੇ ਚੱਲ ਮੈਂ ਉਹਨਾਂ ਨੂੰ ਮਨਾਉਣ ਦਾ ਕਰਕੇ ਕਰਦੀ ਰਹੀ ਕੰਮ। ਮੈਨੂੰ ਪਹਿਲਾਂ ਹੀ ਪਤਾ ਸੀ, ਮੈਂ ਇੱਕ ਦਿਨ ਕਹਿ ਤਾ ਨਾ ਇਹਨਾਂ ਨੂੰ ਕੰਮ ਕਰਨ ਵਾਸਤੇ, ਇਹਨਾਂ ਨੇ ਮਗਰ ਹੀ ਪੈ ਜਾਣਾ ਮੇਰੇ। ਨਹੀਂ, ਕੰਮ ਬੜੀ ਛੇਤੀ ਕਹਿ ਦਿੰਦੇ ਆ, ਜੇ ਕੋਈ ਚੀਜ਼ ਮੰਗਾਂ ਤੇ ਉਸੇ ਵੇਲੇ ਜਵਾਬ ਦੇ ਦਿੰਦੇ ਆ, ਨਾ ਸਾਡੇ ਕੋਲ ਪੈਸੇ ਹੈ ਨਹੀਂ ਆ। ਮੈਂ ਕਿਉਂ ਕੰਮ ਕਰਾਂ? ਆਪੇ ਕਰਦੇ ਰਹਿਣ, ਮੈਨੂੰ ਕੋਈ ਲੋੜ ਨਹੀਂ ਹੈਗੀ ਕੰਮ ਕਰਨ ਦੀ। ਹਾਏ, ਚੀਜ਼ਾਂ ਕਿੰਨੀਆਂ ਸੋਹਣੀਆਂ ਵਾ। ਇਦਾਂ ਕਰਦੀ ਆ, ਮੰਗਵਾ ਹੀ ਲੈਨੀ ਆ।
ਸੰਦੀਪ, ਕੀ ਕਰਨ ਡਈ ਆ?
ਆਜੋ। ਕੁਝ ਨਹੀਂ, ਆਨਲਾਈਨ ਚੀਜ਼ਾਂ ਵੇਖਣ ਦੀ, ਕਿੰਨੀਆਂ ਸੋਹਣੀਆਂ ਵਾ। ਮੇਰਾ ਇਰਾਦਾ ਹੀ ਮੰਗਵਾ ਨਾ ਲਵਾਂ।
ਮੰਗਵਾ ਲਾ ਸੰਦੀਪ, ਆਹੀ ਕੰਮ ਆ, ਕੰਮ ਤੇ ਕੋਈ ਕਰਨਾ ਨਹੀਂ ਤੂੰ। ਚੌਲ ਉਧਰ ਰੱਖੇ ਆ, ਉਹ ਚੋਗੀ ਲੈਂਦੀ।
ਉਹ ਚੌਲ ਚੁਗ ਲਏ ਆ ਮੈਂ, ਬਸ ਧਰਨੇ ਹੀ ਆ। ਤੇ ਮੈਂ ਡੈ ਪਈ ਸਮਾਨ ਵੇਖਣ, ਇਹ ਵੀ ਤੇ ਜ਼ਰੂਰੀ ਆ, ਘਰ ਦਾ ਹੀ ਸਮਾਨ ਮੰਗਵਾਉਣ ਡਈ ਆ।
ਉਹ ਠੀਕ ਆ, ਪਤਾ ਨਹੀਂ ਕੀ ਕੀ ਮੰਗਵਾਈ ਜਾਣਾ ਤੂੰ ਵਿਹਲੀ ਨੇ।
ਬਸ ਇਹਨਾਂ ਕੋ ਵੀ ਇਹੀ ਕੰਮ ਆ, ਜੇ ਮਾਂ ਆਉਂਦੀ ਆ ਤੇ ਉਹ ਵੀ ਚਾਰ ਗੱਲਾਂ ਸੁਣਾ ਜਾਂਦੀ ਆ, ਜੇ ਇਹ ਆਉਂਦੇ ਆ ਤੇ ਸੁਣਾ ਜਾਂਦੇ ਆ। ਕਰਾ ਲਓ ਫਿਰ ਮੇਰੇ ਕੋ ਕੰਮ, ਮੈਂ ਤਾਂ ਨਹੀਂ ਕਰਨਾ।
ਇਹਦੀ ਸੂਈ ਨਾ ਉੱਥੇ ਹੀ ਟਿਕੀ ਆ, ਜਿੰਨਾ ਮਰਜ਼ੀ ਮੱਥਾ ਮਾਰ ਲਓ ਇਹਦੇ ਨਾਲ, ਪਰ ਇਹ ਕੰਮ ਕਰਕੇ ਰਾਜੀ ਨਹੀਂ ਆ। ਉੱਥੇ ਵੇਲਾ ਲਾਗੇ ਚੌਲ ਰੱਖੇ ਆ ਤੇ ਫੋਨ ਤੇ ਲੱਗੀ ਓ, ਕੰਮ ਨਹੀਂ ਉਹ ਕਰਨ ਦੀ। ਸੰਦੀਪ, ਹੁਣ ਨੀ ਮੈਂ ਤੈਨੂੰ ਕੁਝ ਵੀ ਕਹਿਣਾ, ਕਰੀ ਜਾ ਜਿੰਨੀਆਂ ਮਰਜ਼ੀਆਂ ਕਰਨੀਆਂ ਆਪਣੀਆਂ, ਕਹਿੰਦਾ ਫਾਇਦਾ ਹੀ ਕੋਈ ਨਹੀਂ ਇਹਦੇ।
ਬੜੇ ਹੀ ਚਿਰੀ ਆਈ ਆ ਤੂੰ, ਕਾਹਦਾ ਮੁੰਡਾ ਵਿਆਹ ਲਿਆ ਤੂੰ ਤੇ ਘਰ ਨਾਲ ਹੀ ਵੱਜ ਗਈ ਆ।
ਨਹੀਂ ਆਉਣਾ ਆਣਾ ਕੀ ਆ, ਕੀ ਦੱਸਾਂ ਤੈਨੂੰ ਮੈਂ, ਮੁੰਡਾ ਵਿਆਹ ਕੇ ਨਾ ਮੈਂ ਤੇ ਫਸ ਹੀ ਗਈ ਆ।
ਕਿਉਂ ਫਸ ਕਿਉਂ ਗਈ ਆ?
ਕੀ ਦੱਸਾਂ ਉਹਦੀਆਂ ਵੀ ਤੈਨੂੰ ਮੈਂ। ਉਦੋਂ ਚੰਗਾ ਭਲਾ ਰਿਸ਼ਤਾ ਹੁੰਦਾ ਸੀ, ਕਰ ਲੈਂਦੀ ਤੇ ਖਰੇ ਮੈਂ ਚੰਗੀ ਰਹਿ ਜਾਂਦੀ, ਤੇ ਹੁਣ ਤੇ ਨਾ ਵਿਆਹ ਵੀ ਗਰੀਬ ਘਰ ਲਿਆ ਈ ਓ, ਤੇ ਕੁਛ ਨਾ ਪੁੱਛ। ਇੱਕ ਲਾਗੇ ਜਿਹੜਾ ਗਵਾਂਢ ਵਾ ਨਾ, ਉਹ ਤੋਂ ਡਰਦੀ ਨਹੀਂ ਮੈਂ ਆਉਂਦੀ ਵੀ ਕਿਤੇ ਆਉਂਦਿਆਂ ਨੂੰ ਇਹਨੂੰ ਹੀ ਨਾ ਪਾਣ ਚੜਾਈ ਹੋਵੇ ਉਹਨਾਂ ਨੇ।
ਤੇ ਤੈਨੂੰ ਮੈਂ ਉਦੋਂ ਆਖਿਆ ਨਹੀਂ ਸੀ, ਕਿੱਡਾ ਵਧੀਆ ਰਿਸ਼ਤਾ ਸੀ, ਨਾਲੇ ਉਹਨਾਂ ਕਿਤੇ ਦਾਜ ਦੇਣਾ ਸੀ, ਘਰ ਭਰ ਦੇਣਾ ਸੀ ਤੇਰਾ, ਤੇ ਤੂੰ ਨਾ ਨਾ ਹੀ ਕਰਤੀ ਵੀ ਮੈਂ ਨਹੀਂ ਤੇਰਾ ਰਿਸ਼ਤਾ ਕਰਾਉਣਾ।
ਹਾਏ ਨੀ ਮੇਰੀ ਵੀ ਉਦੋਂ ਨਾ ਮੱਤ ਤੇ ਪੜਦਾ ਹੀ ਪੈ ਗਿਆ। ਮੈਂ ਆਖਿਆ ਵੀ ਚੱਲ ਕੁੜੀ ਥੋੜੀ ਮਧਰੀ ਆ ਤੇ ਚੱਲ ਕੋਈ ਨਹੀਂ, ਖਰੇ ਮੈਨੂੰ ਚੱਜ ਦੀ ਮਿਲ ਜੂਗੀ, ਤੇ ਗਾੜੀ ਤੇ ਉਦਾਂ ਦੀ ਮਿਲ ਗਈ ਫੇਰ ਮੈਨੂੰ। ਤੇ ਹੁਣ ਮੈਂ ਪਛਤਾਉਂਦੀ ਆ ਭੈਣ ਵੀ ਜੇ ਮੈਂ ਉਦੋਂ ਤੇਰੇ ਆਖੇ ਲੱਗ ਜਾਂਦੀ ਨਾ ਤੇ ਮੈਂ ਚੰਗੀ ਰਹਿਣਾ ਸੀ।
ਮਗਰੋਂ ਹੀ ਪਤਾ ਲੱਗਦਾ ਨਾ, ਪਹਿਲਾਂ ਤਾਂ ਤੂੰ ਕਿਤੇ ਆਂਦੀ ਸੀ ਵੀ ਪਤਾ ਨਹੀਂ ਉਧਰੋਂ ਕਿੰਨਾ ਕੁ ਮੈਨੂੰ ਦਾਜ ਦਾਉਣ ਆ ਜਾਣਾ ਵਾ, ਕਿੱਦਾਂ ਦੀ ਕੁੜੀ ਆ, ਸੋਹਣੀ ਬੜੀ ਆ, ਉਹ ਬੜਾ ਵਾ ਜੇ ਬੜਾ, ਹੁਣ ਪਤਾ ਲੱਗਾ।
ਲਾਗੇ ਗਵਾਂਢੀਆਂ ਦੀ ਨੂੰਹ ਹੀ ਆ, ਪਤਾ ਹੀ ਆ ਤੈਨੂੰ, ਉਹਨੇ ਮੁੰਡਾ ਵਿਆਹਿਆ ਤੇ ਕਿਤੇ ਇੰਨਾ ਉਹਦਾ ਦਾਜ ਆਇਆ, ਤੇ ਹੁਣ ਵੀ ਉਹ ਨਾ ਘਰ ਹੀ ਭਰੀ ਜਾਂਦੀ ਆ। ਕਿਤੇ ਏਡੇ ਏਡੇ ਸੋਹਣੇ ਆਪਣੇ ਵੀ ਸੂਟ ਉਹਦੇ ਪੇਕਿਆਂ ਤੋਂ ਆਉਂਦੇ ਆ, ਸੱਸ ਦੇ ਵੀ ਆਉਂਦੇ ਆ, ਤੇ ਮੈਨੂੰ ਵੇਖ ਵੇਖ ਕੇ ਨਾ ਮੁੜ ਕੇ ਤੇ ਬੜਾ ਹੀ ਗੁੱਸਾ ਚੜਦਾ ਵਾ। ਮੈਨੂੰ ਤੇ ਹੁੰਦਾ ਵਾ ਵੀ ਇਹਨੂੰ ਮੈਂ ਘਰੋਂ ਹੀ ਕੱਢ ਦਾਂ।
ਹੁਣ ਨਾ ਘਰੋਂ ਨਿਕਲੀ, ਹੁਣ ਜੋ ਮਰਜ਼ੀ ਕਰ, ਹੁਣ ਉਹਨੇ ਘਰੇ ਹੀ ਰਹਿਣਾ ਵਾ। ਉਹ ਵੇਲੇ ਨੂੰ ਪਛਤਾ ਵੀ ਮੈਂ ਕਿਆਨੂੰ ਰਿਸ਼ਤਾ ਮੋੜਿਆ।
ਨਹੀਂ ਮੈਂ ਤੇ ਬਥੇਰਾ ਪਛਤਾਉਂਦੀ ਆ। ਆ ਵੀ ਹੁਣ ਮੈਂ ਸ਼ਹਿਰ ਆਈ ਸੀ ਤੇ ਮੈਂ ਚੱਲ ਬੜਾ ਹੀ ਚਿਰ ਹੋ ਗਿਆ ਭੈਣ ਕੋ ਗਈ ਨੂੰ, ਤੇ ਚੱਲ ਜਾਂਦੀ ਜਾਂਦੀ ਹੋ ਹੀ ਜਾਂਦੀ ਆ।
ਚੱਲ ਚੰਗਾ ਹੋਇਆ ਆ ਗਈ, ਤੇ ਮੇਰਾ ਵੀ ਬੜੇ ਦਿਨਾਂ ਦਾ ਜੀ ਕਰਨ ਡਿਆ ਸੀ ਵੀ ਚੱਲ ਮੈਂ ਵੇਖ ਕੇ ਆਉਣੀ ਨਾਲੇ ਦੀ ਨੂੰ।
ਤੇ ਤੂੰ ਆ ਹੀ ਜਾਇਆ ਕਰ ਹਾਂ ਕਿਤੇ, ਆਉਂਦੀ ਨਹੀਂ ਤੂੰ ਤੇ ਕਿਤੇ, ਜੇ ਮੇਰੇ ਕੋ ਨਹੀਂ ਆਇਆ ਜਾਂਦਾ ਤੇ।
ਇਸ ਤਰ੍ਹਾਂ ਹੀ ਆ, ਮੈਂ ਕਿਹਾ ਨਵੀਂ ਸਵੀਂ ਨੂੰਹ ਆਈ ਆ, ਐਵੇਂ ਕੋਈ ਮੂੰਹੋਂ ਗੱਲ ਨਿਕਲ ਜੇ ਤੇ ਫੇਰ ਜੂ ਅਸੀਂ ਆਪਣੇ, ਤੇ ਤੂੰ ਮੇਰਾ ਰਿਸ਼ਤਾ ਨਹੀਂ ਲਿਆ, ਮੈਂ ਉਦੋਂ ਦੀ ਤੇਰੇ ਨਾਲ ਉਂਝ ਵੀ ਥੋੜੀ ਜਿਹੀ ਗੁੱਸੇ ਆ।
ਚੱਲ ਭੈਣ ਗੁੱਸੇ ਕਾਹਤੋਂ ਹੋਣਾ ਵਾ ਤੂੰ, ਫੇਰ ਕੀ ਹੋ ਗਿਆ ਵਾ? ਹੁਣ ਗਲਤੀ ਜੇ ਮੇਰੇ ਕੋ ਹੋ ਹੀ ਗਈ, ਭੈਣ ਭਰਾਵਾਂ ਕੋ ਹੋ ਹੀ ਜਾਂਦੀ ਆ, ਤੇ ਇਹਦਾ ਇਹ ਮਤਲਬ ਥੋੜੀ ਹੈ ਵੀ ਹੁਣ ਸੁੱਟ ਕੇ ਹੀ ਬਹਿ ਜਾਣਾ।
ਹੁੰਦਾ ਵੀ ਆ ਗੁੱਸਾ ਬਹੁਤ ਜ਼ਿਆਦਾ ਹੁੰਦਾ ਵਾ, ਇੱਕ ਭੈਣ ਭਰਾ ਕਰਾਉਣ ਡਿਆ ਵਾ ਉਹਦਾ ਛੱਡ ਕੇ ਤੇ ਦੂਜੇ ਥਾਂ ਧੀ ਪੁੱਤ ਵਿਆਹ ਲੈਣਾ, ਤੇ ਫਿਰ ਅ, ਆਉਂਦਾ ਨਹੀਂ ਗੁੱਸਾ?
ਚੱਲ ਕੋਈ ਗੱਲ ਨਹੀਂ, ਮੈਂ ਵੀ ਉਹਨੂੰ ਬਥੇਰਾ ਸੰਨ ਕੇ ਰੱਖਦੀ ਆ, ਮੈਂ ਕਿਹੜਾ ਉਹਨੂੰ ਟਿਕਣ ਦਿੰਦੀ ਆ, ਮੰਗਾਉਂਦੀ ਰਹਿੰਦੀ ਆ ਕੁਛ ਨਾ ਕੁਛ।
ਤੇ ਕਿ ਤੇ ਕਿੱਥੋਂ ਲਿਆਉਂਦੀ ਆ ਉਹ ਫਿਰ?
ਏਦਾਂ ਤਾਂ ਨਹੀਂ ਮੈਂ ਛੱਡਦੀ। ਤੇ ਲਿਆਉਣਾ ਪੇਕਿਆਂ ਤੋਂ ਹੀ ਆ, ਹੋਰ ਕਿੱਥੋਂ ਲਿਆਉਣਾ?
ਜਦੋਂ ਵਿਚਾਰੇ ਗਰੀਬ ਤੇ ਕਿੱਥੋਂ ਦਿੰਦੇ ਹੋਣਗੇ ਫਿਰ?
ਤੂੰ ਵੀ ਉਹਨਾਂ ਨੂੰ ਵਿਚਾਰੇ ਵਿਚਾਰੇ ਹੀ ਕਰੀ ਜਾ। ਕਾਹਦੇ ਵਿਚਾਰੇ ਆ ਦੱਸ? ਜੇ ਕੋਈ ਗਰੀਬ ਵਾ ਤੇ ਉਹ ਕੀ ਗੱਲ ਆਪਣੀ ਧੀ ਭੈਣ ਨੂੰ ਕੁਛ ਦਿੰਦਾ ਹੀ ਨਹੀਂ ਹੈ ਭਲਾ?
ਚਲੋ ਕੇਵਲੇ ਹੋ ਹੀ ਜਾਂਦਾ ਵਾ ਵੀ ਨਹੀਂ ਵੀ ਦਿੱਤਾ ਜਾਂਦਾ, ਜੇ ਬੰਦਾ ਗਰੀਬ ਅਮੀਰ ਤੇ ਦੇ ਦੂਗਾ, ਉਹ ਉਹਨਾਂ ਵਿਚਾਰਿਆਂ ਕਿੱਥੋਂ ਦੇਣਾ ਵਾ?
ਦਿੰਦੇ ਹੀ ਆ ਫਿਰ, ਜਦੋਂ ਮੈਂ ਕਰਦੀ ਆ ਨਾ ਫੇਰ ਦੇਣ ਡੈ ਪੈਂਦੇ ਆ। ਆ ਲਵਲੀ ਵੀ ਨਾ ਪਹਿਲਾਂ ਥੋੜਾ ਕੁ ਚਿਰ ਲੱਗ ਗਿਆ ਸੀ ਉਹਦੇ ਮਗਰ, ਪਰ ਉੱਦਾਂ ਇੰਨਾ ਵਾ ਵੀ ਮੈਂ ਹੁਣ ਆਪਣੇ ਮਗਰ ਲਾ ਲਿਆ ਵਾ।
ਹੂੰ
ਹੁਣ ਇਹ ਵੀ ਰੱਖਦਾ ਵਾ ਥੋੜਾ ਜਿਹਾ ਉਹਨੂੰ ਦੱਬ ਕੇ ਹੀ।
ਬਹੁਤ ਸੋਹਣੀ ਤੇਰੀ ਫਿਰ ਕਰਤੂਤ। ਕੋਈ ਭਰਾ ਭਰੂ ਵੀ ਹੈਗਾ ਵਾ?
ਨਹੀਂ ਹੈਗਾ ਵਾ ਭਰਾ ਵੀ, ਭਰਾ ਵੀ ਕਾਹਦਾ ਵਾ, ਸਾਡੇ ਲਾਗੇ ਨਾ ਦਿਹਾੜੀ ਲਾਉਣ ਆਉਂਦਾ ਈ ਓ ਮਿਸਤਰੀਆਂ ਦੇ ਮਗਰ।
ਹਾਏ ਹਾਏ, ਨੀ ਤੇਰੀ ਫਿਰ ਕਾਹਦੀ ਇੱਜ਼ਤ ਵਾ ਜਦੋਂ ਤੁਹਾਡੇ ਹੀ ਲਾਗੇ ਦਿਹਾੜੀਆਂ ਕਰਦਾ ਫਿਰਦਾ ਵਾ, ਤੇ ਆਹ ਕੋਈ ਕਰਤੂਤ ਵਾ ਦੱਸ ਉਹਨਾਂ ਦੀ?
ਨਿੱਕਾ ਕਾਹਦੀ ਮੇਰੀ ਇੱਜ਼ਤ ਵਾ, ਮੈਂ ਤੇ ਇਹਨੂੰ ਬਥੇਰਾ ਵੱਢਿਆ ਸੀ ਤੇ ਉਹਨੂੰ ਕਹਿ ਵੀ ਨਾ ਇੱਥੇ ਆਇਆ ਕਰੇ, ਕਿਤੇ ਹੋਰ ਕੰਮ ਕਰ ਲੈ। ਪਰ ਨਾ, ਆਹੋ ਮੈਂ ਤੇ ਕਿਹਾ ਸੀ, ਮੈਂ ਤੇ ਉਹਨੂੰ ਵੀ ਕਿਹਾ ਸੀ ਵੀ ਹੋਰ ਕਿਤੇ ਦਿਹਾੜੀ ਲੱਭ ਲਾ, ਤੂੰ ਸਾਡੇ ਲਾਗੇ ਹੀ ਆਉਣਾ ਵਾ, ਸਾਡੀ ਵੀ ਤੂੰ ਇੱਜ਼ਤ ਖਰਾਬ ਕਰਨ ਡਿਆ ਵਾ।
ਆਹ ਵੀ ਹੋਰ ਤੇ ਦਿਹਾੜੀਆਂ ਨਹੀਂ ਲੱਭਦੀਆਂ ਕਿਤੇ? ਚੰਗੇ ਭਲੇ ਤੁਸੀਂ ਕਿੱਦਾਂ ਦੇ ਇੱਜ਼ਤਦਾਰ ਹੈਗੇ ਹੀ ਹੋ, ਤੇ ਉਹ ਤੇ ਤੁਹਾਡੀ ਫਿਰ ਬੇਇੱਜ਼ਤੀ ਕਰਾਉਂਦਾ ਵਾ ਆ ਕੇ।
ਬੇਇੱਜ਼ਤੀ ਬਥੇਰੀ ਹੁੰਦੀ ਆ ਕਿ ਕੀ ਦੱਸਾਂ ਹੁਣ ਤੈਨੂੰ ਮੈਂ। ਮੈਂ ਤੇ ਸੱਚੀ ਨਾ ਉਹ ਵੇਲੇ ਨੂੰ ਬੜਾ ਹੀ ਪਛਤਾਉਂਦੀ ਆ ਜਦੋਂ ਮੈਂ ਰਿਸ਼ਤਾ ਕਰ ਲਿਆ ਸੀ। ਨਾ ਕਰਦੀ ਨਾ ਤੇ ਉੱਦਾਂ ਤੇਰੇ ਵਾਲਾ ਰਿਸ਼ਤਾ ਚੰਗਾ ਸੀ ਵੈਸੇ।
ਹੁਣ ਪਛਤਾਇਆ ਕੀ ਕਰੇ, ਆਂਦੇ ਹੁੰਦੇ ਨਾ ਸਿਆਣੇ, ਮੁੜ ਕੇ ਪਛਤਾਇਆ ਚਿੜੀਆ ਹੀ ਚੁੱਗ ਗਈ ਖੇਤ।
ਛੱਡ ਕੇ ਚੱਲ ਕੋਈ ਨਹੀਂ ਭੈਣ, ਹੁਣ ਕੀ ਕਰਨਾ ਵਾ ਫਿਰ। ਚੱਲ ਚਾਹ ਪਾਣੀ ਤੇ ਮੈਂ ਪੀ ਲਿਆ ਵਾ ਤੇ ਮੈਂ ਹੁਣ ਜਾਂਦੀ ਆ। ਉਹਨੇ ਵੀ ਘਰ ਉਡੀਕਦੀ ਰਹਿਣਾ ਵਾ ਵੀ ਸ਼ਹਿਰ ਗਈ ਸੀ ਤੇ ਅਜੇ ਤੱਕ ਆਈ ਨੀ। ਜਾਂਦੀ ਆ ਹੁਣ, ਉਹ ਵੀ ਘਰ ਉਡੀਕਣ ਡਈ ਹੋਣੀ ਆ, ਆਖਣਾ ਆਈ ਨਹੀਂ ਅਜੇ ਤੱਕ।
ਮੈਂ ਤੇ ਆਨੀ ਆ ਤੂੰ ਰਾਤ ਰਹੋ ਹਾਂ, ਤੈਨੂੰ ਮੈਂ ਇੱਕ ਸਲਾਹ ਹੋਰ ਦਿੰਨੀ ਆ, ਤੂੰ ਉਹਨੂੰ ਤਲਾਕ ਹੀ ਦੇ ਦੇ।
ਨਹੀਂ ਤਲਾਕ ਦੇ ਦਾਂ?
ਆਹੋ,
ਤਲਾਕ ਏਡੀ ਛੇਤੀ ਹੁਣ ਕਿੱਦਾਂ ਹੋ ਜਾਊਗਾ?
ਜੇ ਤੂੰ ਤਲਾਕ ਦੇ ਦੇਂਗੀ ਨਾ, ਰਿਸ਼ਤੇ ਵਾਧੂ ਲਵਲੀ ਨੂੰ, ਰਿਸ਼ਤਿਆਂ ਦਾ ਘਾਟਾ ਵਾ, ਮੈਂ ਤੇ ਉਸੇ ਵੇਲੇ ਰਿਸ਼ਤਾ ਕਰਾ ਦੇਣਾ ਵਾ।
ਨਹੀਂ ਭੈਣ, ਹੁਣ ਕਿੱਥੇ ਚੰਗਾ ਰਿਸ਼ਤਾ ਹੋਣਾ ਵਾ, ਲੋਕਾਂ ਨੇ ਆਖਣਾ ਮੁੰਡਾ ਪਹਿਲਾਂ ਵਿਆਹਿਆ ਸੀ।
ਨਹੀਂ ਸਾਡੇ ਇਹਨਾਂ ਗੱਲਾਂ ਨੂੰ ਬੜੇ ਵਧੀਆ ਰਿਸ਼ਤੇ ਮਿਲ ਜਾਂਦੇ ਆ। ਆ ਇੱਧਰ ਕੋਈ ਘਾਟ ਵਾ? ਪੈਲੀ ਬੰਨਾ ਹੈ ਨਹੀਂ ਕਿ ਮੁੰਡਾ ਕੋਈ ਅਮਲੀ ਸੰਭਲੀ ਆ, ਕਾਹਦੇ ਤੋਂ ਨਹੀਂ ਹੋਣਾ ਰਿਸ਼ਤਾ?
ਨਹੀਂ ਹੈਗਾ ਤੇ ਸਭ ਕੁਛ ਹੀ ਆ, ਪਰ ਮੈਂ ਆਨੀ ਆ ਕਿ ਜੇ ਤਲਾਕ ਹੋ ਗਿਆ ਤੇ ਹੋਰ ਨਾ ਹੋਵੇ ਮੁੜ ਕੇ ਰਿਸ਼ਤਾ ਵੀ ਨਾ ਹੋਵੇ ਤੇ ਮੈਂ ਦੋਵਾਂ ਪਾਸਿਆਂ ਤੋਂ ਜਾਂਦੀ ਰਵਾਂ।
ਨਹੀਂ ਜਾਂਦੀ, ਤੂੰ ਮੇਰੇ ਆਖੇ ਲੱਗ ਕੇ ਨਾ ਤੇ ਤਲਾਕ ਕਰ ਦੇ, ਮੈਂ ਆਪੇ ਮੇਰੀ ਜ਼ਿੰਮੇਵਾਰੀ ਰਹੀ ਰਿਸ਼ਤੇ ਦੀ। ਜੇ ਮੈਂ ਨਾ ਨਾ ਕਰਾਊਂ ਤੇ ਮੈਂ ਵੀ ਵੇਖੀ ਵੀ ਮਾਂ ਦੀ ਧੀ ਨਹੀਂ ਜੇ ਮੈਂ ਨਾ ਰਿਸ਼ਤਾ ਕਰਾਉਂਗੀ ਤੇ।
ਚੱਲ ਕੋਈ ਨੀ,
ਰਿਸ਼ਤੇ ਤੇ ਮੈਂ ਐਉਂ ਕਰਾ ਦਿੰਨੀ ਚੁਟਕੀ ਨਾ।
ਚੱਲ ਠੀਕ ਆ ਫਿਰ, ਮੈਂ ਨਾ ਕਰਦੀ ਆ ਕੋਈ ਹੀਲਾ ਤੇ, ਪਰ ਇਹ ਆ ਵੀ ਤੂੰ ਆਪਣੀ ਗੱਲ ਤੋਂ ਮੁੱਕਰੀ ਨਾ, ਰਿਸ਼ਤਾ ਫਿਰ ਤੈਨੂੰ ਕਰਾਉਣਾ ਪੈਣਾ ਈ ਓ।
ਨਹੀਂ ਮੈਂ ਕਾਹ ਤੋਂ ਮੁੱਕਰਨਾ, ਜਦੋਂ ਮੈਨੂੰ ਅੱਧੇ ਤੋਲੇ ਦੀ ਸਾਫ ਵੀ ਪੈ ਜਾਣੀ ਆ ਤੇ ਮੈਂ ਕਾਹ ਤੋਂ ਮੁੱਕਰਨਾ ਵਾ?
ਨਹੀਂ ਛਾਪ ਤੇ ਚੱਲ ਤੈਨੂੰ ਫਿਰ ਮੈਂ ਪਾਉਂਗੀ, ਪਰ ਇਹ ਆ ਵੀ ਰਿਸ਼ਤਾ ਚੰਗਾ ਹੋਣਾ ਚਾਹੀਦਾ ਮੁੜ ਕੇ।
ਚਲੋ ਚੰਗਾ ਤੇ ਤੂੰ ਆਪ ਹੀ ਸਿਆਣੀ ਆ, ਰਿਸ਼ਤਾ ਮੈਂ ਮਾੜਾ ਨਹੀਂ ਕਰਾਉਂਦੀ, ਵੱਡੇ ਘਰ ਦਾ ਹੀ ਕਰਾਉਂਗੀ, ਫੇਰ ਹੀ ਮੈਂ ਸੱਪ ਮੰਗਣ ਡਈ, ਮੈਂ ਐਵੇਂ ਥੋੜਾ ਮੰਗਣ ਡਈ ਆ।
ਚੱਲ ਠੀਕ ਆ ਫਿਰ, ਮੈਂ ਨਾ ਜਾ ਕੇ ਨਾ ਕਰਦੀ ਆ ਕੋਈ ਹੀਲਾ ਤੇ ਮੈਂ ਰਾਤ ਨੀ ਘਰ ਰਹਿਣਾ, ਮੈਨੂੰ ਹੁਣ ਤੂੰ ਜਾਣ ਦੇ। ਚੱਲ ਚੰਗਾ ਫਿਰ।
ਤੇ ਮੇਰੀ ਗੱਲ ਨੂੰ ਨਾ ਪੱਲੇ ਬੰਨ ਲਈ।
ਕਿ
ਪੱਲੇ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ। ਮੈਂ ਤੇ ਅੱਗੇ ਵੇਲੇ ਨੂੰ ਪਛਤਾਉਣ ਡਈ ਆ ਤੇ ਹੁਣ ਮੈਂ ਤੇਰੀ ਗੱਲ ਨਾ ਮੰਨ ਕੇ ਤੇ ਮੈਂ ਫੇਰ ਪਛਤਾਉਣਾ ਵਾ। ਤਲਾਕ ਤੇ ਹੁਣ ਮੈਂ ਕਰਾਇਆ ਹੀ ਲੈ ਬਸ, ਫਿਕਰ ਨਾ ਕਰ ਤੂੰ।
ਆਹ ਠੀਕ ਆ, ਕਰਾ ਕੇ ਤੇ ਮੈਨੂੰ ਦੱਸ ਦਵੀਂ।
ਚੱਲ ਸਬਜ਼ੀ ਬਣਦੀ ਰਹਿਣੀ ਆ, ਖੜੀ ਹੁੰਨਾ ਲੰਮੇ ਪੈ ਜਾਂਦੀ ਆ। ਲੱਕ ਨਹੀਂ ਕੰਮ ਕਰਨ ਦਿਆ ਹੁਣ ਮੇਰਾ, ਥੱਕ ਗਈ ਆ। ਬਸ ਫੁਲਕੇ ਹੀ ਲਾਉਣੇ ਆ, ਉਹ ਹੁਣ ਲਾ ਲਾਂਗੇ ਬਾਅਦ ਚ।
ਹਰਪਿੰਦਰ ਦੱਸ ਕਿੱਦਾਂ ਸੁੱਤੀ ਉਹ, ਇਹਦੇ ਇੱਕ ਵੱਜਾ ਵਾ। ਹਰਪਿੰਦਰ
ਹਾਂਜੀ।
ਉਹ ਤਾਂ ਉੱਠ, ਉਹ ਕਿੱਦਾਂ ਧੂਆਂ ਪਾਇਆ ਵਾ ਦੱਸ, ਆਗੂ ਕੋ ਬਾਲ ਕੀ ਧਰਿਆ ਉੱਥੇ?
ਧਰਨਾ ਕੀ ਆ, ਸਬਜ਼ੀ ਨੂੰ ਤੜਕਾ ਲਾ ਕੇ ਹਟੀ ਸੀ, ਲੱਕ ਬੜਾ ਪੀੜ ਹੋਣ ਡਿਆ ਤੇ ਲੰਮੇ ਪੈ ਗਈ ਆ।
ਤੇ ਉਹ ਪੱਠੇ ਪੁੱਠੇ ਪਾਤੇ ਸੀ?
ਪੱਠੇ ਪਾ ਕੇ ਹੀ ਆਈ ਆ ਤੇ ਲੱਕ ਨੂੰ ਉਹਦਾ ਪਨੀ ਖਰੇ ਜ਼ੋਰ ਜਿਹਾ ਆ ਗਿਆ, ਉਹਦੀ ਪੀੜ ਹੋਈ ਜਾਂਦੀ ਆ।
ਚੱਲ ਰੋਟੀਆਂ ਲਾ ਹਾਂ ਦੋ, ਤੇ ਮੈਂ ਮੁੜ ਕੇ ਜਾਣਾ ਬੰਬੀ ਤੇ, ਸਬਜ਼ੀ ਜੇ ਬਣ ਗਈ ਆ ਤੇ ਮੈਨੂੰ ਰੋਟੀਆਂ ਲਾ ਦੇ ਫਿਰ।
ਹੁਣ ਦੋ ਮਿੰਟ ਰੁਕ ਜਾਓ। ਹਾਂ, ਹਾਲੇ ਬਸ ਲੱਤ ਲਾਈ ਆ ਤੇ ਤੁਸੀਂ ਉਸੇ ਵੇਲੇ ਆ ਗਏ ਆ।
ਮੰਮੀ ਚੱਲ ਗਈ ਆ? ਉਹ ਚੱਲ ਕੋਈ ਗੱਲ ਨਹੀਂ, ਮੈਂ ਵੀ ਕੰਮ ਹੀ ਕਰਦਾ ਆਇਆ ਵਾਂ, ਮੈਂ ਕਿਹੜਾ ਵਿਹਲਾ ਆਇਆ ਵਾਂ। ਮੈਂ ਹੁਣ ਬੰਬੀ ਤੇ ਜਾਣਾ ਵਾਂ।
ਕਿਹੜਾ ਕੰਮ ਕਰਕੇ ਆਏ ਆ ਦੱਸੋ ਪਹਿਲਾਂ? ਕਦੀ ਕਿਸੇ ਮੁੰਡੇ ਨਾਲ ਤੁਰ ਪੈਂਦੇ, ਕਦੀ ਕਿਸੇ ਨਾਲ ਤੁਰ ਪੈਂਦੇ, ਕੰਮ ਤੇ ਮੈਨੂੰ ਕੋਈ ਲੱਭਦਾ ਨਹੀਂ ਆ।
ਓਏ ਉਹ ਵੀ ਆਪਣਾ ਹੀ ਕੰਮ ਵਾ, ਕਿਸੇ ਦਾ ਨਹੀਂ ਆ ਕਰਨ ਡਿਆ।
ਘਰੇ ਕਿਹੜਾ ਕਰਨ ਦੇ ਆ?
ਆਹੋ।
ਰੁਕ ਜਾਓ ਦੋ ਮਿੰਟ, ਹੁਣ ਠਹਿਰ ਕੇ ਲਾਉਣੀ ਆ ਫੁਲਕੇ, ਹੁਣ ਮੈਂ ਹਾਲੇ ਘੜੀ ਕੁ ਰੈਸਟ ਕਰ ਲੈਣ ਦੋ।
ਉਹ ਜੇ ਮਾਤਾ ਹੈ ਨਹੀਂ ਆ ਘਰ ਤੇ ਜਾ ਕਰ ਲਾ ਦੇ ਹਾਂ ਦੋ ਫੁਲਕੇ, ਉਦਾਂ ਤੇ ਮੈਂ ਉਹਨੂੰ ਕਹਿ ਦੇਣਾ ਸੀ।
ਅੱਗੇ ਮਾਤਾ ਕੋਈ ਖਾਂਦੇ ਆ?
ਆਹ ਉਦਾਂ ਤੇ ਉਹਨੂੰ ਉੱਡ ਉੱਡ ਪੈਣੀ ਆ ਤੇ ਹੁਣ ਪਤਾ ਲੱਗਣ ਡਿਆ ਵਾ ਕਿ ਨਹੀਂ, ਸਾਰਾ ਕੰਮ ਕਰਨਾ ਪੈਣ ਡਿਆ।
ਬੱਲੇ ਬੱਲੇ
ਉਦਾਂ ਕਹਿੰਦੀ ਮੈਂ ਹੀ ਕਰਨੀ ਸਾਰਾ ਕੁਛ।
ਡਈ ਮਾਤਾ ਹੀ ਅੱਗੇ ਤੁਹਾਨੂੰ ਦਿੰਦੀ ਆ ਪਕਾ ਪਕਾ ਕੇ, ਤੇ ਉਹ ਜਿੰਨਾ ਮਰਜ਼ੀ ਕਰ ਲੋ ਕੰਮ ਨਾ ਤੇ ਫੇਰ ਅਕਸਰ ਹੋਣਾ ਹੀ ਨਹੀਂ ਮੇਰਾ ਵੀ ਨਾ।
ਹੂੰ ਨਹੀਂ ਉਦਾਂ ਤੇ ਕਹਿੰਦੀ ਰਹਿੰਦੀ ਆ ਨਾ ਕਰਨੀ, ਮਾਤਾ ਕੋਈ ਕਰਦੀ ਨਹੀਂ ਆ, ਅੱਜ ਹੀ ਪਤਾ ਲੱਗ ਗਿਆ ਨਾ।
ਉਹ ਜਿਹੜੀਆਂ ਨਹੀਂ ਨਾ ਕਰਦੀਆਂ ਉਹਨਾਂ ਨੂੰ ਪੁੱਛ ਕੇ ਵੇਖੋ, ਤੁਹਾਨੂੰ ਸਾਰਾ ਕੁਝ ਕੀਤਾ ਕਤਰਾ ਮਿਲਦਾ ਜੂਗਾ, ਤੁਹਾਨੂੰ ਤਾਂ ਗੱਲਾਂ ਆਉਂਦੀਆਂ।
ਉਹ ਸਾਰੀਆਂ ਹੀ ਕਰਦੀਆਂ ਵਾ, ਠੀਕ ਆ ਨਾ?
ਉਹ ਲਾ ਦਿੰਨੀ ਆ ਬਾਬਾ,
ਆਹ
ਤੁਸੀਂ ਨਾ ਕਿਤੇ ਬਹਿਣ ਦਿਓ ਦੋ ਮਿੰਟ ਵੀ, ਬਹਿ ਹੀ ਜਾ ਕਿਤੇ।
ਦੋ ਰੋਟੀਆਂ ਖਾਣੀਆਂ ਵਾ ਤੇ ਛੱਤੀ ਗੱਲਾਂ ਸੁਣਾਤੀਆਂ ਵਾ ਗਾੜੀਆਂ। ਉਹਦੇ ਥੱਲੇ ਤੇ ਅੱਗ ਬਾਲ ਜਾ।